ਸਾਲ ਤੋਂ ਉੱਥੇ ਇਹਨਾਂ ਨਾਲ ਲੜਾਈ ਲੜ ਰਹੀ ਆ। ਸਾਰੀਆਂ ਕਿਸਾਨ ਯੂਨੀਅਨ, ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਨੇੜੇ ਤੇੜੇ ਵਾਲੇ ਪਿੰਡ ਆ, ਉਹਨਾਂ ਭਰਾਵਾਂ ਨੂੰ ਅਪੀਲ ਕਰ ਬਰੂ- ਬਰੂਦ ਦੇ ਢੇਰ ਤੇ ਜਿਹੜਾ ਬਿਠਾਇਆ ਜਾ ਰਿਹਾ, ਸਾਡੀਆਂ ਜਾਨਾਂ, ਸਾਡੇ ਬੱਚਿਆਂ ਦੀਆਂ ਜਾਨਾਂ ਜਿਹੜੀਆਂ ਬਚਾਈਆਂ ਜਾਣ। ਤਾਂ ਬਸ ਇੰਨਾ ਕੁਛ ਹੀ ਕਹਿੰਦੇ ਆ। ਬਾਕੀ
ਇਹਨਾਂ ਪਿੰਡ ਵਾਸੀਆਂ ਨੂੰ ਇੱਕ ਤਾਂ ਉੱਥੋਂ ਸਾਹ ਦੀਆਂ ਬਿਮਾਰੀਆਂ, ਮੱਖੀ ਮੱਛਰ, ਪਹਿਲਾਂ ਹੀ ਪਿੰਡ ਗੰਦਗੀ ਬਹੁਤ ਹੰਢਾ ਰਿਹਾ। ਤੁਸੀਂ ਕਿਤੇ ਉੱਥੇ ਜਾ ਕੇ ਦੇਖਿਓ ਡੈਰੀਆਂ।
ਤਰੀਕ ਨੂੰ ਪਹੁੰਚ ਕੇ ਸਾਡਾ ਸਾਥ ਜਿਹੜਾ ਉੱਥੇ ਦਿਓ।
ਕੰਪੋਸਟ ਨਿਕਲਣਾ, ਕਿਉਂਕਿ ਬਹੁਤ ਵੱਡੀ ਮਾਤਰਾ ਵਿੱਚ ਇਹਦੇ ਵਿੱਚ ਗੋਹਾ ਜਿਹੜਾ ਅਹ, ਆਪਣੇ ਅਹ, ਮੰਡੀਆਂ ਦਾ, ਸਬਜ਼ੀ ਮੰਡੀ ਦਾ ਵੇਸਟੇਜ।
ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਸਰ, ਕੀ ਮੁੱਦਾ ਅੱਜ ਦਾ?
ਅੱਜ ਦਾ ਮੁੱਦਾ ਸਾਡਾ ਇਹੀ ਹੈ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਜਿਹੜੀ ਇਹ ਲੜਾਈ ਲੜ ਰਹੇ ਆ, ਜਿਹੜੀ ਅਹ, ਕਿਸਾਨਾਂ ਤੋਂ ਧੱਕੇ ਨਾਲ ਮੰਡੀ ਹੈ, ਉਹਨਾਂ ਦੀ ਚਾਰਾ ਮੰਡੀ ਖੋਹੀ ਗਈ ਹੈ ਡੇਅਰੀ ਕੰਪਲੈਕਸ ਜਮਸ਼ੇਰ ਵਿੱਚੋਂ। ਔਰ ਦੂਸਰਾ ਜਿਹੜਾ ਲਾਗੇ ਪਿੰਡ ਚਿੱਤਿਆਣੀ ਦੇ ਸਰਪੰਚ ਵੀ ਮੇਰੇ ਨਾਲ ਬੈਠੇ ਨੇ ਤੇ ਉਹਨਾਂ ਦਾ ਪਿੰਡ ਬਿਲਕੁਲ ਇਸ ਜਿਹੜਾ ਘੇਰਾ ਆ, ਜਿਹੜਾ ਅ, ਗੈਸ ਪਲਾਂਟ ਲੱਗਣ ਜਾ ਰਿਹਾ, ਉਹਦੇ ਅ, ਬਿਲਕੁਲ ਅ, ਬਹੁਤ ਲਾਗੇ ਆਉਂਦਾ। ਤੋਂ ਇਸ ਪਿੰਡ ਨੂੰ ਇੱਕ ਤੇ ਸਮੱਸਿਆ ਹੋਏਗੀ ਕਿ ਇਹ ਗੰਦਗੀ ਅਤੇ ਇਹਨਾਂ ਦੇ ਪਿੰਡ ਵਿੱਚ ਬਹੁਤ ਵਧੇਗੀ ਔਰ ਦੂਸਰਾ ਕਿਸੇ ਵੀ ਸਮੇਂ ਸੀਐਨਜੀ ਵਿੱਚ ਬਲਾਸਟ ਹੋ ਸਕਦਾ, ਜਲਣਸ਼ੀਲ ਪਦਾਰਥ ਉੱਥੇ ਸਟੋਰ ਕਰਨਾ ਹੈ। ਸੋ ਬਿਲਕੁਲ ਪਿੰਡ ਦੇ ਨੇੜੇ ਆ, ਉਹਦੇ ਲਈ ਅਸੀਂ ਸੰਘਰਸ਼ ਕਰ ਰਹੇ ਕਰ ਰਹੇ ਹਾਂ। ਜਦੋਂ ਹਰ ਹੀਲਾ ਵਰਤ ਕੇ ਦੇਖ ਲਿਆ, ਅਸੀਂ ਡੀਸੀ ਸਾਹਿਬ ਨੂੰ ਵੀ ਮਿਲ ਲਿਆ, ਅਸੀਂ ਨਿਗਮ ਕਮਿਸ਼ਨਰ ਨੂੰ ਵੀ ਮਿਲ ਲਿਆ, ਪਰ ਕੋਈ ਜਿਹੜੀ ਕੋਈ ਸਾਡੀ ਸੁਣਵਾਈ ਨਹੀਂ ਹੋਈ। ਹਾਰ ਕੇ ਅਸੀਂ ਜਦੋਂ ਕ- ਕਿਸੇ ਪਾਸੇ ਸੁਣਵਾਈ ਨਹੀਂ ਹੋਈ ਤੇ ਤੀਹ ਜਨਵਰੀ ਦਾ ਅਸੀਂ ਪ੍ਰੋਗਰਾਮ ਰੱਖਿਆ ਕਿ ਜਿਹੜਾ ਹਾਈਵੇ ਅਣਮਿੱਥੇ ਸਮੇਂ ਲਈ ਜਾਮ ਕਰਾਂਗੇ। ਪਰ ਉਹਦੇ ਵਿੱਚ ਅ, ਕੋ- ਦੇਖਣ ਨੂੰ ਮਿਲਿਆ ਕਿ ਜਿਹੜਾ ਗੁਰੂ ਰਵਿਦਾਸ ਜੀ ਦਾ ਜਿਹੜਾ ਆਗਮਨ ਪੁਰਬ ਹੈ, ਉਹ ਬੜਾ ਸ਼ਰਧਾ ਤੇ ਭਾਵਨਾ ਨਾਲ ਲੋਕ ਮਨਾਉਂਦੇ ਨੇ ਔਰ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਡੇਰਾ ਬੱਲਾ ਇੱਥੇ ਨਤਮਸਤਕ ਹੋਣ ਆਉਂਦੀ ਹੈ। ਸੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਐ- ਅਸੁਵਿਧਾ ਨਾ ਹੋਵੇ, ਉਹਨਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਜਿਹੜਾ ਤੀਹ ਤਰੀਕ ਵਾਲਾ ਜਿਹੜਾ ਧਰਨਾ ਪ੍ਰਦਰਸ਼ਨ ਆ, ਉਹ ਮੁਲਤਵੀ ਕਰ ਦਿੱਤਾ ਤੇ ਹੁਣ ਅਸੀਂ ਦੋ ਫਰਵਰੀ ਨੂੰ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਕਿਉਂਕਿ ਸ- ਜਿਹੜੀ ਆਪਣੀ ਆ ਭਾਈਚਾਰਕ ਸਾਂਝ ਆ ਉਹ ਬਣੀ ਰਹੇ, ਉਹ ਹੋਰ ਮਜ਼ਬੂਤ ਹੋਏ। ਔਰ ਅਸੀਂ ਅੱਜ ਇਸ ਤੁਹਾਡੀ ਪ੍ਰੈਸ ਦੇ ਜ਼ਰੀਏ ਹਰ ਇੱਕ ਵਰਗ ਤੋਂ ਇਹਨਾਂ ਸਮਰਥਨ ਮੰਗਦੇ ਹਾਂ, ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਦੋ ਫਰਵਰੀ ਨੂੰ ਹੋਣ ਜਾ ਰਿਹਾ, ਕਿ ਹਰ ਇੱਕ ਵਰਗ ਉਹਦੇ ਵਿੱਚ ਸ਼ਮੂਲੀਅਤ ਕਰੇ, ਤਾਂ ਕਿ ਜਿਹੜਾ ਸਰਕਾਰ ਨੇ ਇਹ ਜਿਹੜਾ ਕਾਰਪੋਰੇਟ ਸਮਝ ਲੈਂਦੇ ਹਾਂ ਅਸੀਂ ਕਿ ਇੱਕ ਅ, ਇੱਕ ਆਦਮੀ ਨੂੰ ਫਾਇਦਾ ਪਹੁੰਚਾਉਣ ਲਈ ਪੂਰੇ ਪਿੰਡ ਨੂੰ, ਪੂਰੇ ਕਿਸਾਨ ਕਿਸਾਨਾਂ ਨੂੰ ਉਹਨਾਂ ਦੀ ਮੰਡੀ ਖੋਹ ਲਈ, ਪੂਰੇ ਪਿੰਡ ਨੂੰ ਬਰੂਦ ਦੇ ਢੇਰ ਤੇ ਬਿਠਾਉਣ ਜਾ ਰਹੀ ਹੈ। ਸੋ ਅਸੀਂ ਸਰਕਾਰ ਦੇ ਕੰਨੀਂ ਗੱਲ ਪਾ ਸਕੀਏ ਕਿ ਉਹਦਾ ਫੈਸਲਾ ਇਹ ਗਲਤ ਆ, ਜਲਦੀ ਤੋਂ ਜਲਦੀ ਉਹਨੂੰ ਇਹ ਤੋਂ ਪਿੱਛੇ ਮੋੜ ਸਕੀਏ, ਤਾਂ ਕਿ ਕਿਸਾਨਾਂ ਦੀ ਮੰਡੀ ਵੀ ਬਹਾਲ ਹੋ ਸਕੇ, ਜਿਹੜਾ ਚਿੰਤਤ ਆ ਸਰਪੰਚ ਆਪਣੇ ਪਿੰਡ ਨੂੰ ਲੈ ਕੇ, ਉਹਨਾਂ ਦੀ ਚਿੰਤਾ ਵੀ ਦੂਰ ਹੋ ਸਕੇ, ਇਹ ਜਿਹੜਾ ਗੈਸ ਪਲਾਂਟ ਇੱਥੇ ਨਾ ਲਾਵੇ ਸਰਕਾਰ।